ਦੇਖ ਲਓ ਯਾਰ ਭਰਾਵੋ, ਤੀਵੀਆਂ ਦਾ ਕਹੇ ਜਿਹਾ ਟਾਈਮ ਆ ਗਿਆ। ਆਪ ਤਾਂ ਤੀਵੀਆਂ ਵਿਹਲੀਆਂ ਰਹਿੰਦੀਆਂ। ਭੈਣ ਚੋ ਸਾਰਾ ਅੰਦਰੋਂ ਸਮਾਰਨਾ ਪਿਆ ਮੈਨੂੰ, ਸਾਰਾ ਗੰਦ ਪਿੱਲ ਚੱਕਿਆ ਪਹਿਲਾਂ। ਕਹੇ ਜਿਹਾ ਜ਼ਮਾਨਾ ਆ ਗਿਆ ਯਾਰ, ਤੀਵੀਆਂ ਕਿਉਂ ਨਹੀਂ ਕੰਮ ਕਰਕੇ ਰਾਜੀ ਹੁਣ? ਬਾਹਲਾ ਮਾੜਾ ਟਾਈਮ ਆ ਗਿਆ ਭੈਣ ਦਾ ਖਸਮ। ਤੀਵੀਆਂ ਜਮੇ ਹੱਥ ਹੀ ਨਹੀਂ ਲਾ ਕੇ ਰਾਜੀ ਓਏ। ਕਹਿੰਦੀ ਮੈਨੂੰ ਬੁਖਾਰ ਚੜ ਗਿਆ, ਇੱਕ ਕਹਿੰਦੀ ਮੈਨੂੰ ਉਹ ਹੋ ਰਿਹਾਗਾ, ਸਿਰ ਦੁਖੀ ਜਾਂਦਾਗਾ। ਦੋਨੇ ਬੈਠੀਆਂ ਮੰਜੇ ਤੇ। ਬਾਹਰ ਦੇਖ ਲਓ, ਆਹ ਬੈਠੀਆਂ ਭਰਾਵੋ ਬਾਹਰ ਮੰਜੇ ਤੇ ਮੌਜ ਨਾਲ। ਮੈਂ ਚੱਕੀ ਜਾਣਾ ਗੰਦ, ਗੰਦ ਚੱਕੀ ਜਾਣਾ। ਦੇਖ ਲਓ ਭਰਾਵੋ, ਆਹ ਤੀਵੀਆਂ ਦਾ ਕਹੇ ਜਿਹਾ ਜ਼ਮਾਨਾ ਆ ਗਿਆ। ਗੰਦ ਚੱਕੀ, ਸਾਰਾ ਕੂੜਾ ਕੱਢ ਕੇ ਲਿਆ ਅੰਦਰੋਂ, ਨਾਲੇ ਲਿਆਂਗਾ ਸਾਰੀ ਸਫਾਈ ਕਰਕੇ, ਕੱਪੜਾ ਲਿੰਗੜ ਝਾੜ ਕੇ।
ਵਿਹਲਾ ਰਹਿਣਾ ਚੱਲ ਫਿਰ ਕੀ ਆ।
ਫਿਰ ਹੁਣ ਭਾਂਡੇ ਚੱਕੂਗਾ, ਭਾਂਡੇ ਵੀ ਉਵੇਂ ਹੀ ਪਏ ਆਗੇ, ਲੀੜੇ ਨਿਚੋੜਨ ਵਾਲੇ ਛੱਡ ਗਈ। ਇੰਨੀ ਹਕੂਮਤ ਤੀਵੀਆਂ ਦੀ, ਇੰਨੀ ਚੌਧਰ, ਕਲਯੁਗ ਆ ਗਿਆ, ਬਾਹਲਾ ਕਲਯੁਗ ਆ ਗਿਆ ਭੈਣ ਦਾ ਯਾਰ। ਆਹ ਬੈਠੀਆਂ ਦੇਖ ਲੈ ਮੰਜੇ ਤੇ ਦੋਨੇ। ਕੀ ਦੁਖਦਾ ਹੈ ਰਾਜੂ ਤੇਰਾ?
ਬੁਖਾਰ ਹੋ ਰਿਹਾ ਹੁਣ ਤਾਂ।
ਬੁਖਾਰ ਤਾਂ ਕਾਹਨੂੰ ਹੋ ਰਿਹਾ ਮੈਨੂੰ ਲੱਗਦਾ।
ਹਮ, ਹੋਰ।
ਆਹੋ ਹੈਗਾ, ਬੁਖਾਰ ਨਹੀਂ ਹੋਇਆ ਤੈਨੂੰ, ਚਾਂਬਲੀ ਹੋਈ ਆ ਸਰ ਤੂੰ, ਚਮਲਾਟ ਨਹੀਂ ਵਾਲਾ ਹੋ ਰਿਹਾ ਤੈਨੂੰ।
ਬੁਖਾਰ। ਹਮ, ਮੈਨੂੰ ਤਾਂ ਬੁਖਾਰ। ਚੱਲ ਤੂੰ ਵਿਹਲਾ ਰਹਿਣਾ, ਬੋਕਰ ਤਾਂ ਮਾਰ ਹੀ ਲਿਆ ਕਰ ਝਾੜੂ।
ਚੱਲ ਹੁਣ ਹੁਣ ਤੂੰ ਜਮੀ ਨਹੀਂ ਹੱਥ ਲਾਉਂਦੀ।
ਮੈਂ ਤਾਂ ਲੀੜੇ ਧਰਾ ਕੇ ਕੋਠੇ ਤੇ ਪਾ।